ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ। ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ। ਉਸ ਤੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੇ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ, ਅਸੀਂ ਦਾਜ ਦਿੱਤਾ। ਉਸ ਤੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਏ, ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ। ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ। ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਏ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ।
ਮਾਪਿਆਂ ਨੇ ਚਾਵਾਂ ਨਾਲ ਕੀਤਾ ਸੀ ਕੁੜੀ ਦਾ ਵਿਆਹ, ਪਰ ਸਹੁਰਿਆਂ ਨੇ ਦਾਜ ਦਹੇਜ ਮੰਗ ਕੇ ਕੁੜੀ ਦੀ ਐਸੀ ਹਾਲਤ ਕਰ ਦਿੱਤੀ ਕਿ ਉਸ ਦੀ ਮੌਤ ਹੋ ਗਈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਸਹੁਰੇ ਵਾਲੇ ਕੁੜੀ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਤੇ ਬੁਲਟ ਮੋਟਰਸਾਈਕਲ ਦੀ ਮੰਗ ਕਰ ਰਹੇ ਸੀ ਤੇ ਨਾ ਹੀ ਸਹੁਰੇ ਪਰਿਵਾਰ ਵੱਲੋਂ ਕੁੜੀ ਦਾ ਚੰਗੀ ਤਰ੍ਹਾਂ ਖਿਆਲ ਰੱਖਿਆ ਜਾਂਦਾ ਸੀ। ਇੱਥੇ ਤੱਕ ਕਿ ਜਦੋਂ ਕੁੜੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਤਾਂ ਸਹੁਰੇ ਪਰਿਵਾਰ ਨੇ ਇਲਾਜ ਕਰਾਉਣ ਦੀ ਥਾਂ ਉਸ ਨੂੰ ਬੱਸ ਚੜ੍ਹਾ ਕੇ ਪੇਕੇ ਭੇਜ ਦਿੱਤਾ, ਜਿਸ ਤੋਂ ਬਾਅਦ ਲੜਕੀ ਦੀ ਮਾਂ ਨੇ ਉਸ ਨੂੰ ਪਟਿਆਲਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਤੇ ਇਲਾਜ ਦੌਰਾਨ ਲੜਕੀ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਪਰਿਵਾਰ ਵਾਲੇ ਸੜਕ ਤੇ ਕੁੜੀ ਦੀ ਲਾਸ਼ ਰੱਖ ਇਨਸਾਫ ਦੀ ਮੰਗ ਕਰ ਰਹੇ ਨੇ।
ਡੇਢ ਸਾਲ ਪਹਿਲਾਂ ਮੈਰਿਜ ਹੋਈ ਸੀ ਜੀ, ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ।
ਹੂੰ। ਹੂੰ।
ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ।
ਹੂੰ।
ਉਸ ਤੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੇ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ, ਅਸੀਂ ਦਾਜ ਦਿੱਤਾ।
ਹੂੰ। ਹੂੰ।
ਉਸ ਤੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਏ, ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ।
ਹੂੰ। ਹੂੰ।
ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ।
ਹੂੰ।
ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਏ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ। ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ। ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ।
ਇਹ ਕਿੰਨੇ ਕੁ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ?
ਇਹ ਡੇਢ ਸਾਲ ਹੋ ਗਿਆ ਸੀ ਜੀ। ਚਾਰ ਚਾਰ ਤਿੰਨ ਚਾਰ ਮਹੀਨਿਆਂ ਬਾਅਦ ਸਾਡੀ ਕੁੜੀ ਨੂੰ ਹੌਲੀ ਹੌਲੀ ਤੰਗ ਪਰੇਸ਼ਾਨ ਕਰਨ ਲੱਗ ਗਏ ਸਨ। ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ, ਤੂੰ ਨਹੀਂ ਲਿਆਈ, ਆਹ ਚੀਜ਼ ਤੇਰੀ ਨਹੀਂ, ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ। ਅਸੀਂ ਚਲੋ ਵੀ ਦੁਖੀ ਹੋ ਕੇ ਵੀ ਚੱਲ ਧੀ ਵਸਾਣੀ ਹੈ, ਹਰੇਕ ਚੀਜ਼ ਦਿੱਤੀ ਹੈ, ਛੱਜ ਸਿਓਨੇ ਦਾ ਪਾਇਆ, ਹਰੇਕ ਚੀਜ਼ ਦੀ ਮਿਲਣੀ ਕੀਤੀ ਹੈ। ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜ਼ਮ ਹੈ, ਜੇ ਮੁਲਾਜ਼ਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋ ਕਿਹਨੂੰ ਮਿਲੇਗਾ? ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਆਹੀ ਦੁੱਖ ਮਾਰਦਾ ਹੈ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਨਾਨੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ। ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀਰ ਮੇਰਿਆ ਹੈ। ਦਸ ਹਜ਼ਾਰ ਰੁਪਈਆ ਸਾਡੀ ਕੁੜੀ ਦਾ ਭਰਿਆ ਸੀ ਇਹਨਾਂ ਨੇ ਅਹ, ਯੂਨੀਵਰਸਿਟੀ ਪੇਪਰਾਂ ਦਾ। ਇੰਨੇ ਸਾਲ ਹੋ ਗਿਆ ਸੀ ਸਾਡੀ ਧੀ ਦਾ ਰਿਚਾਰਜ ਨਹੀਂ ਸੀ ਕਰਵਾਇਆ, ਉਹਨੂੰ ਮੈਸੇਜ ਨਹੀਂ ਆਇਆ। ਦਸ ਹਜ਼ਾਰ ਦੀ ਵੀ ਇਹਨਾਂ ਨੇ ਮੰਗ ਕੀਤੀ ਹੈ, ਸਾਡੇ ਦੇ ਕੋਲ ਚੈਟ ਹੈ ਜਿਹੜੀ ਅਸੀਂ ਕੁੜੀ ਦੀ ਮਤਲਬ ਅਬੋਰਸ਼ਨ ਕਰਵਾਇਆ, ਉਹਦੇ ਵੀ ਸਾਰੇ ਪ੍ਰੂਫ ਸਾਡੇ ਕੋਲ ਨੇ। ਸਾਨੂੰ ਇਨਸਾਫ ਚਾਹੀਦਾ।